ਵਲ ਦੇਖ ਲਿਆ, ਇੱਧਰ ਲਿਆ ਉਹਨੂੰ।
ਸੋ ਬਹੁਤ ਵਧੀਆ ਨੌਜਵਾਨਾਂ ਦਾ ਉਪਰਾਲਾ ਕਿ ਦੋ ਗਾਵਾਂ ਰਾਤ ਦੇ ਸਮੇਂ ਤੇ ਕਿਸੇ ਨੇ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਵਾ ਚੰਦ ਦਾਣਿਆਂ ਦੀ ਖਾਤਰ। ਸੋ ਜੰਡੋਕੇ ਨਗਰ ਦੇ ਵੀਰਾਂ ਦਾ ਬਹੁਤ ਵਧੀਆ ਉਪਰਾਲਾ। ਇਹ ਦੋ ਗਾਵਾਂ, ਇੱਕ ਤੇ ਚਿੱਟੀ ਹੈ, ਇੱਕ ਇਹ ਕਾਲੀ ਨੂੰ ਲੈ ਗਏ ਨੇ ਅੱਗੇ। ਸੋ ਕਾਲੀ ਗਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਇਹਦੀ ਹੱਤਿਆ ਨਾ ਹੋ ਸਕੇ। ਸੋ ਵੱਧ ਤੋਂ ਵੱਧ ਵੀਰ ਕੋਸ਼ਿਸ਼ ਕਰ ਰਹੇ ਨੇ।
ਇਹ ਬਸ ਆ ਗਈ ਟਿਕਾਣੇ।
ਸੋ ਸਹੀ ਮਾਇਨੇ ਦੇ ਵਿੱਚ ਜਿਹੜੇ ਗਊ ਦੇ ਭਗਤ ਹੈਗੇ ਨੇ, ਉਹਨਾਂ ਨੂੰ ਇਸ ਚੀਜ਼ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ ਕਿ ਜ਼ਰੂਰੀ ਨਹੀਂ ਕਿ ਜੋ ਗਊ ਭਗਤ ਹੈਗੇ ਨੇ ਉਹੀ ਗਾਂ ਦੀ ਸੇਵਾ ਕਰ ਸਕਦੇ ਨੇ।
ਆ ਫੜ ਤੂੰ ਉਧਰ ਮਿੰਟ ਮਾਰ ਮਿੰਟ।
ਇੱਕ ਇਨਸਾਨੀਅਤ ਦੇ ਨਾਤੇ ਕੋਈ ਵੀ ਜਾਨਵਰ ਹੋਵੇ, ਚਾਹੇ ਗਾਂ, ਮੱਝ, ਕੋਈ ਵੀ ਪਸ਼ੂ ਪੰਛੀ, ਉਹਨੂੰ ਹਮੇਸ਼ਾ ਕੋਸ਼ਿਸ਼ ਕਰਨੀ ਚਾਹੀਦੀ ਬਚਾਉਣ ਦੀ। ਕਾਲੀ ਵਾਲੀ ਨੂੰ ਤੇ ਇਸ ਘੁੰਮ ਘਤੀਰੀ ਤੋਂ, ਠੋਕਰ ਦੀ ਤੋਂ ਅੱਗੇ ਕੱਢ ਦਿੱਤਾ ਗਿਆ ਕਿ ਕੋਈ ਗੋਤਾ ਆ ਕੇ ਹੱਤਿਆ ਨਾ ਇਹਦੀ ਹੋ ਸਕੇ। ਸੋ ਹੁਣ ਚਿੱਟੀ ਗਾਂ ਜਿਹੜੀ ਹੈ ਉਹਨੂੰ ਕੋਸ਼ਿਸ਼ ਕਰ ਰਹੇ ਨੇ ਬਚਾਉਣ ਦੀ। ਜਦੋਂ ਇੱਥੋਂ ਬਚ ਗਈ, ਉਸ ਤੋਂ ਅੱਗੇ ਜਾ ਕੇ ਰੱਸਾ ਪਾ ਕੇ ਜਿਹੜਾ ਵਾ ਇਹ ਨੌਜਵਾਨ ਵੀਰ ਜਿਹੜੇ ਨੇ, ਬਿਕਰਮਜੀਤ ਸਿੰਘ ਬਿੱਟੂ ਪਿੰਡ ਜੰਡੋਕੇ, ਹਰਮੀਤ ਸਿੰਘ ਮੀਤ ਸੌਰੀ ਰੇਸ਼ਮ ਸਿੰਘ ਰੇਸ਼ਮ ਸਿੰਘ ਜੀ, ਭੋਲਾ ਸਿੰਘ ਜੀ ਔਰ ਬੱਲੋ ਜਿਹਦਾ ਨਾਂ ਕਿ ਦਵਿੰਦਰ ਸਿੰਘ ਜੀ ਹੈ ਜੰਡੋਕੇ। ਸੋ ਦਾਸ ਗੁਰਦੇਵ ਸਿੰਘ ਜੰਡੋਕੇ ਇਸ ਸਮੇਂ ਐਜ਼ ਆ ਮੀਡੀਆ ਤੌਰ ਤੇ ਸੇਵਾ ਨਿਭਾ ਰਿਹਾ ਹੈ। ਸੋ ਕੋਸ਼ਿਸ਼ ਵੀਰਾਂ ਦੀ ਇਹ ਹੈਗੀ ਹੈ ਕਿ ਕਿਸੇ ਤਰੀਕੇ ਦੇ ਨਾਲ ਵੀ ਜਿਹੜਾ ਵਾ ਇਹਨਾਂ ਗਾਵਾਂ ਨੂੰ ਬਚਾਇਆ ਜਾਵੇ। ਪਹਿਲਾਂ ਬਿੱਟੂ ਵੀਰ ਨੇ ਜਿਹੜਾ ਵਾ ਪਿੱਛੇ, ਇਸ ਤੋਂ ਪਿੱਛੇ ਲਗਭਗ ਇੱਕ ਕਿਲੋਮੀਟਰ ਪਿੱਛੇ ਝਾੜੀਆਂ ਫੜ ਕੇ ਵਿੱਚ ਉਤਰਿਆ ਵੀ ਸੀਗਾ। ਦੇਖ ਸਕਦੇ ਜੇ ਲੱਤਾਂ ਉਹਦੀਆਂ ਲਿਬੜੀਆਂ ਹੋਈਆਂ। ਸੋ
ਇੱਕ ਮਿੰਟ, ਇੱਕ ਮਿੰਟ, ਢਿੱਲਾ ਛੱਡ। ਚੱਲ ਕਮ ਔਨ।
ਵਾਹਿਗੁਰੂ ਭਲਾ ਕਰੇ ਸਰਬੱਤ ਦੀ ਕੌਮ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਜਿਹੜੀ ਹੈ, ਅਸਲੀਅਤ ਦੇ ਵਿੱਚ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ
ਆ ਠੋਕਰ ਤੋਂ ਨਿਕਲ ਗਿਆ, ਹੁਣ ਨਹੀਂ ਮਰਦੀਆਂ।
ਵੈਰੀ ਗੁੱਡ।
ਹੁਣ ਕੱਢੋ ਇਹਨੂੰ।
ਠੋਕਰ ਦੇ ਵਿੱਚੋਂ ਇਹਨਾਂ ਵੀਰਾਂ ਨੇ ਉਪਰਾਲਾ ਕਰ ਦਿੱਤਾ ਕਿ ਜਿੱਥੇ ਗੋਤਾ ਆਉਣ ਦਾ ਜਿਹੜਾ ਜ਼ਿਆਦਾ ਖਤਰਾ ਖਦਸ਼ਾ ਸੀਗਾ, ਉੱਥੋਂ ਬਚਾ ਲਿਆ ਗਿਆ। ਹੁਣ ਅੱਗੇ ਵਧਦੇ ਹੋਏ ਵੀਰੇ ਜਿਹੜਾ ਵਾ ਅੱਗੇ ਕਿਤੇ ਵੀ ਉਪਰਾਲਾ ਕਰਨਗੇ, ਜਿੱਥੋਂ ਕਿ ਖੁਦ ਗਾਂ ਵੀ ਉੱਪਰ ਆਉਣ ਦੀ ਕੋਸ਼ਿਸ਼ ਕਰੂਗੀ ਪੌਡਿਆਂ ਦੇ ਨਾਲ ਪੈਰ ਅੜਾ ਕੇ। ਸੋ ਮੇਰਾ ਵਹੀਕਲ ਪਿੱਛੇ ਖੜਾ ਹੈ, ਇਸ ਕਰਕੇ ਵਹੀਕਲ ਵੀ ਨਾਲ ਲਿਜਾਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਟਾਈਮ ਤੇ ਚੋਰੀ ਦਾ ਜਿਹੜਾ ਵਾ ਵਾਰਦਾਤ ਜਿਹੜੀਆਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੋਣ ਕਰਕੇ ਅਗਰ ਅਸੀਂ ਮਾਤ ਲੋਕ ਤੇ ਆਏ ਆ, ਕੋਸ਼ਿਸ਼ ਇਹ ਕਰੀਏ ਕਿ ਹਮੇਸ਼ਾ ਹੀ ਸਾਡੇ ਹੱਥਾਂ ਤੋਂ ਭਲਾ ਹੋਵੇ। ਪਰ ਰੇਸ਼ਮ ਵੀਰ ਦੌੜ ਲਗਾ ਰਿਹਾ ਹੈ, ਰੱਸੇ ਦੀ ਸੇਵਾ ਨਿਭਾ ਰਿਹਾ ਨਾਲ, ਔਰ ਬਿੱਟੂ ਵੀਰ ਦੀਆਂ ਤੁਸੀਂ ਲੱਤਾਂ ਦੇਖ।
ਪੈ ਗਈ, ਖਿੱਚ ਲੈਣ, ਪੈ ਗਈ ਪੇਟੀ। ਓਏ ਐਨੂੰ ਇੱਥੇ ਖਲੋ ਕੇ ਖਿੱਚ ਲੈ ਇੰਨਾ ਟਾਈਮ।
ਨਹੀਂ ਗਈ ਪਈ, ਨਹੀਂ ਪਈ, ਨਹੀਂ ਪਈ, ਉਹ ਨਹੀਂ ਪਈ।
ਉਹ ਮਾਮਾ ਉੱਤੋਂ ਦੀ ਤੇ ਮੈਂ ਰੱਸਾ ਨਗਾਤਾ, ਤੇਰੇ ਤੋਂ ਖਿੱਚਿਆ ਹੀ ਨਹੀਂ ਗਿਆ।
ਮੈਂ ਨਾ ਖਿੱਚਿਆ ਏਡੀ ਛੇਤੀ ਗਿਆ ਨਹੀਂ।
ਓ ਯਾਰ, ਜੇ ਤੇ ਕੱਢਣੀ ਵਿੱਚ ਵੜਨਾ ਨਹੀਂ, ਠੀਕ ਹੈ, ਨਹੀਂ ਤੇ ਫਿਰ ਰਹਿਣ ਦੋ। ਉਹ ਵਿੱਚ ਤੋਂ ਬਿਨਾਂ ਨਹੀਂ ਖੂਤਰ ਨਹੀਂ, ਕਿੰਨਾ ਵੀ ਪੇਟੀਆਂ ਰਾਤ ਤੱਕ ਪਾਈ ਜਾਓਗੇ।
ਹੁਣ ਹੁਣ ਇਹਨੇ ਖਲੋ ਜਾਣਾ ਈ।
ਚਲੋ ਕੋਈ ਨਹੀਂ, ਕੋਸ਼ਿਸ਼ ਹਮੇਸ਼ਾ ਹੀ ਕਾਮਯਾਬ ਹੁੰਦੀ ਆ।
ਰੁਕ ਜਾ ਇੱਕ ਮਿੰਟ, ਰੁਕ ਜਾ ਬਿੱਟੂ, ਆਹ ਢਿੱਲਾ ਛੱਡ ਦੇ ਇੱਥੇ, ਢਿੱਲੀ ਛੱਡ ਦੇ।
ਲੈ ਲੈ ਦੋ ਜਵਾ ਇੱਕ
ਓਏ ਇੱਕ ਨੂੰ ਫਿਰ ਪਛਾੜ ਜਾ,
ਗਾਂ ਫਿਰ ਦੂਜੀ ਤੁਰ ਪਏ।
ਆ ਲੈ ਲੈ ਆ ਆ ਦੋ
ਢਿੱਲਾ ਛੱਡ ਦੇ ਨਾ ਤੂੰ। ਚੱਲ ਫਿਰ
ਪੈ ਗਈ, ਪੈ ਗਈ। ਉੱਤੇ ਹੀ ਪਿਆ, ਉੱਤੋਂ ਦੀ, ਉੱਤੋਂ ਦੀ ਸਿਰ ਦੇ ਦੇ ਇੱਕ ਨਹੀਂ ਪਿਆ, ਉਹ ਉੱਤੇ ਨਹੀਂ ਪਿਆ।
ਉਹਨਾਂ ਜਦੋਂ ਨਿਕਲ ਜਾਂਦਾ ਰੱਸਾ।
ਤਾਂ ਪੇਟੀ ਨਹੀਂ ਪੈਂਦੀ, ਗਾਵਾਂ ਕੱਢਦੇ ਰਹੀਦਾ ਇੱਥੇ, ਇਹਦੇ ਵਿੱਚ ਕਸ਼ਟ ਦੇਣਾ ਪਾਣੀ ਦਾ ਕਰਕੇ ਖਲੋ ਆਉਂਦਾ ਨਹੀਂ।
ਪਾਣੀ ਵੀ ਉਹ ਜਾਊ ਜਿਹਨੂੰ ਤਰਨ ਦੀ ਜਾਂਚ ਆ।
ਆ ਬਈ ਇੱਥੇ ਬੈਠੋ।
ਸੋ ਬਿੱਟੂ ਜੰਡੋਕੇ ਦਾ ਬਹੁਤ ਜ਼ਿਆਦਾ ਉਪਰਾਲਾ ਏ ਕਿ ਕਿਸੇ ਤਰੀਕੇ ਦੇ ਨਾਲ ਵੀ ਜਿਹੜਾ ਵਾ।
ਓਏ ਇਦਾਂ ਨਹੀਂ ਰੱਸੇ ਪੈਂਦੇ ਹੁੰਦੇ ਮਿੱਤਰੋ। ਲਾਲਾ ਬੱਲੋ ਕੁਛ ਨਹੀਂ ਲਾ ਦੇ ਜੇ ਪਾਉਣਾ ਹੀ ਕੱਢਣੀ ਆ ਤੇ ਜਾਂ ਕੀ ਰਹਿਣ ਦੇ। ਮਾਰ ਏਦਾਂ ਹੀ ਮਾਰ।
ਹੈਲੋ।
ਦੇ ਦਾਂਗੇ ਲੋਈ ਹੈਗੀ।
ਇੱਕ ਮਿੰਟ ਰੁਕ ਜਾ ਹੁਣ ਬਿੱਟੂ ਆ ਲੋਟ।
ਸੋ
ਨਹੀਂ ਨਹੀਂ ਨਹੀਂ, ਫੋਨ ਕਰ।
ਐਂਡ ਦਵਿੰਦਰ ਸਿੰਘ ਬੱਲੋ ਨੇ ਉਪਰਾਲਾ ਕੀਤਾ ਵਿੱਚ ਉਤਰਨ ਦਾ। ਮਹਾਰਾਜ ਦੀ ਸੇਵਾ ਨੂੰ ਭਾਗ ਲਾਵੇ। ਉਹ ਵੀ ਮਾਂ ਦਾ ਪੁੱਤ ਹੀ ਆ ਕਿਸੇ ਦਾ। ਕਿਹਦੀ ਗੱਲ ਆ, ਅੱਗੇ ਚਲੇ ਗਿਆ।
ਚੱਲ ਹੌਲੀ।
ਫੜਦੇ ਹੁਣ ਰੱਸਾ ਟਾਟ
ਆਇਆ ਟਾਇਟ ਆ।
ਹੈਂ?
ਟਾਇਟ ਆ।
ਟਾਟ ਆ ਨਾ।
ਹਾਂ।
ਜੋ ਕਰ।
ਉਹ ਅੱਗੇ ਕਰ।
ਚੱਲ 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 ਚੱਲ। ਜਾਣ ਦੇ, ਜਾਣ ਦੇ ਹੁਣ।
ਸੋ ਬੱਲੋ ਦਵਿੰਦਰ ਸਿੰਘ।
ਹੁਣ ਉਧਰ ਗੱਲਾਂ ਕਰੀਏ ਜਾ, ਹੁਣ ਇੱਧਰ ਆ।
ਦੋਵੇਂ ਰਸੇ ਪਾ, ਦੋਵੇਂ ਪੂਰੇ ਵੇਖੀ ਗਈ।
ਦੋ ਆ ਕਿੱਥੋਂ ਖਿੱਚੀਏ? ਨਹੀਂ, ਇੱਕ ਤਾਂ ਖਿੱਚੀਏ।
ਬਾਹਰੋਂ ਬਹੁਤ ਵੀਰਾਂ ਨੇ ਕੋਸ਼ਿਸ਼ ਕੀਤੀ, ਲੇਕਿਨ ਕੋਸ਼ਿਸ਼ ਨੂੰ ਕੋਈ ਵੀ
ਹੁਣ ਤੂੰ ਮੈਨੂੰ ਇਹ ਦੱਸ ਕਿੱਦਾਂ ਪਾਵਾਂ?
ਪੇਟੀ ਪਾ, ਗੱਲ ਨੂੰ ਪਾ ਕੇ ਪੇਟੀ ਪਾ।
ਕਿਸੇ ਤਰ੍ਹਾਂ ਦਾ ਵੀ
ਗੱਲ ਨੂੰ ਪਾ ਕੇ ਪੇਟੀ ਪਾ।
ਰਿਸਪੌਂਸ ਨਹੀਂ ਸੀ ਮਿਲ ਰਿਹਾ।
ਏਦਾਂ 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 ਕਰ ਫੇਰ।
ਕੋਸ਼ਿਸ਼ ਤਾਂ ਕੋਸ਼ਿਸ਼ ਹੀ ਹੁੰਦੀ ਹੈ, ਪਰ ਫਿਰ ਵੀ ਕੋਸ਼ਿਸ਼ ਕਰਦੇ ਆ ਕਿਸੇ ਅਲੱਗ ਤਰੀਕੇ ਦੇ ਨਾਲ ਕੋਸ਼ਿਸ਼ ਕੀਤੀ ਗਈ।
ਐਨ ਕਰੀ ਬੈਟਰੀ ਮਾਰ।
ਉਹ ਬੈਟਰੀ ਮਾਰੋ ਉਧਰ ਨੂੰ ਯਾਰ।
ਚੱਜ ਨਾਲ ਬਣੀ ਹੁਣ ਇੱਕ।
ਹੁਣ ਪੇਟੀ ਪਾ ਇਹਨੂੰ।
ਇਹਨਾਂ ਵੇਖ ਲਈ ਆਪ ਰੱਸਾ ਬਾਲਾ ਲਾ ਦੇ।
ਹੁਣ ਪਿੱਛੋਂ ਪਾ ਪੇਟੀ ਇਹਨੂੰ। ਆ ਦੂਰਾ ਕਰ ਰੱਸਾ, ਦੂਰਾ ਸੁੱਟ।
ਇੱਕ ਮਿੰਟ ਰੁਕ ਜਾ, ਇੱਕ ਮਿੰਟ ਨਾ। ਹੁਣ ਇਹਨੂੰ ਆ ਖਿੱਚੋ, ਇੱਕ ਇੱਕ ਰੱਸਾ ਮੈਨੂੰ ਫੜਾ ਦਿਓ, ਇੱਕ ਰੱਸਾ ਮੈਨੂੰ ਫੜਾ ਦਿਓ। ਇਹ ਆਲੇ ਇੱਕ ਮੇਰੇ ਵੱਲ ਨੂੰ।
ਆਲਾ ਇਹਨੂੰ ਕਰੀ ਚੱਲ ਚੱਲ।
ਇਹ ਵੀ ਸਿਕਾਈ ਨਹੀਂ ਘੰਟਾ ਵੀਰ। ਇਹ ਇੱਥੇ ਕੱਢ ਦੇ ਲਾ ਮੜੀ ਦੀ ਬਾਹਰ ਮੁੜ ਕੇ।
ਨੌ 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 ਉਡਾ ਦੇ।
ਸੋ ਦੋਸਤੋ, ਇੱਥੋਂ ਤੁਸੀਂ ਦੇਖ ਸਕਦੇ ਹੋ
ਇਹ ਆਵੇ ਹੁਣ ਫੜੋ ਦੋਵੇਂ।
ਸਿੱਖ ਕੌਮ ਦੇ ਅੰਦਰ ਇੰਨਾ ਜਜ਼ਬਾ ਹੈ
ਹੈਂ?
ਫੜੋ।
ਆ ਜਾਓ ਹੁਣ।
ਆ ਜਾਓ, ਆ ਜਾਓ, ਨਿਕਲ ਤੂੰ ਬਾਹਰ।
ਕਿ ਕਿਸੇ ਵੀ ਹਾਲਾਤਾਂ ਦੇ ਵਿੱਚ ਜਿਹੜਾ ਵਾ ਉਹ ਸੇਵਾ ਕਰਨ ਨੂੰ ਤਿਆਰ ਹੈ ਕਿਸੇ ਵੀ ਹਾਲਾਤਾਂ ਦੇ ਵਿੱਚ।
ਜੇ ਮੈਂ ਨਿਕਲਿਆ ਫਿਰ ਉਹਨੇ ਭੱਜਣਾ। ਮੈਂ ਇੱਥੇ ਖਲੋਣਾ।
ਸੋ ਅਰਦਾਸਾਂ ਕਰ ਰਹੇ ਵੀਰ ਸੇਵਾ ਕਰਨ ਵਾਲੇ ਕਿ ਬਾਬਾ ਮਿਹਰਾਂ ਕਰ ਦੇ, ਬਾਬਾ ਮਿਹਰਾਂ ਕਰ ਦੇ।
ਕਰਮਾ ਲਿਆ ਗਿਆ ਆਇਆ ਤੇਰਾ
ਸੋ ਦਾਸ ਵੀ ਇੱਕ ਹੱਥ ਨਾਲ ਸੇਵਾ ਨਿਭਾ ਰਿਹਾ, ਇੱਕ ਹੱਥ ਨਾਲ ਵੀਡੀਓ ਬਣਾ ਰਿਹਾ।
ਆ ਗਈ, ਆ ਗਈ, ਮਾਰ ਲੈ
ਵਾਹ, ਵੈਰੀ ਗੁੱਡ, ਵੈਰੀ ਗੁੱਡ।
ਓ ਜਾਈ ਉਹਦੇ ਕਿਹਦੇ ਜਾਵਾ
ਲਾ ਦੋ ਜ਼ੋਰ, ਲਾ ਦੋ ਜ਼ੋਰ।
ਅਰੇ ਪਤਾ ਗਏ।
ਅਲੇ ਖਿੱਚ ਕੇ
ਉਹ ਜੱਪ ਜੋ ਆ ਗਿਆ ਗੁੱਗੋ।
ਆ ਭੱਜ ਭੱਜ ਆ ਜਾ।
ਆ ਜਾ ਗਾ, ਅਰੇ ਮਾਰ ਛਾਲ ਮਾਰ।
ਚੱਲ ਖਿੱਚੋ।
ਭੱਜ ਕੇ, ਭੱਜ ਕੇ, ਪਿਓ ਨਾ ਭੱਜ ਕੇ।
ਭੱਜ ਓਏ, ਭੱਜ। ਚਲਾ ਖਲਾ ਚਲਾ। ਓ ਲਾ ਸ਼ੇਰ ਬਣ ਜਾ।
ਚਲੋ ਗਈ ਜੋ ਮਾਰ ਕਿਤੇ ਵੀਰੇ ਇੱਕ ਹੱਥ ਨਹੀਂ। ਚੱਲ ਆ ਗਈ, ਆ ਗਈ ਓਏ। ਚੱਲ ਮਾਰ ਗਏ।
ਉਹ ਨਾ ਰਹਿੰਦੇ ਸਕੇ।
ਏ ਸਿੱਧਾ ਸਿੱਧਾ।
ਚੱਲ ਏ ਕਰਮਾ ਗਏ।
ਆ ਗਈ ਆ।
ਆ ਗਈ, ਆ ਗਈ।
ਇਹਦਾ ਨੇ ਰੱਸਾ ਫੜ ਕੇ ਤੂੰ।
ਉਹ ਛੋਟੀ ਗੱਲ ਸੁਣੋ, ਉਹ ਆ ਵੇ ਸੁਣੋ ਯਾਰ।
ਸੋ ਵੀਰਾਂ ਨੇ ਜੱਦੋ ਜਹਿਦ ਕਰਕੇ ਇੱਕ ਕਾਲੇ ਰੰਗ ਦੀ ਜਿਹੜੀ ਆ
ਹੋ
ਇੱਕ ਮਿੰਟ, ਇੱਕ ਮਿੰਟ, ਹੱਥ ਖੋਲ ਨਹੀਂ ਦੇ।
ਉਹ ਕੱਢ ਲਈ ਹੈ।
ਆ ਗਾਲਾ ਹੀ ਉਤਰ ਰਹਿਣ ਦੀ, ਉਤਰਾ ਲਾ ਦੀ ਗਾਲਾ ਹੀ ਉਤਰਾ ਲਾ ਸਿੱਧੀ।
ਸੋ ਰਵਿੰਦਰ ਸਿੰਘ ਜੰਡੋਕੇ ਦੇ ਨਾਲ ਬਿਕਰਮਜੀਤ ਸਿੰਘ ਬਿੱਟੂ। ਉਹ ਫੇਰ ਨਾ ਡਿੱਗ ਪਏ।
ਉਹ ਨਾ ਜਾਵੇ। ਉਹ ਕੋਈ ਨਹੀਂ ਪਾਸਾ ਉਹ ਖਾਏ ਦੇ ਉਹਨੂੰ ਭੱਜ ਗਿਆ ਮਾਸਾ ਦੇ।
ਇਹ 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 ਸਮਝ ਗਿਆ ਵੀ।
ਚਾਚਾ ਪਾਲੇ ਸਾਹਮਣੇ ਮੇਰੇ ਇੱਥੇ ਤਾਂ ਮੈਂ ਲੱਗਾ ਹੀ ਉੱਤਰ। ਬਾਬਾ ਰੁਕ ਜਾ, ਰੁਕ ਜਾ। ਅਰੇ ਰੱਸਾ ਫੜੋ ਮਾਰ। ਆ ਰੁਕ ਜਾ। ਫੜ ਲੈ ਨਾ। ਹਾਂ, ਇਹ ਫੜ ਕੇ ਰੱਖੀ ਚੰਗਾ।
ਕਿੱਥੇ ਤੋਂ ਪਾਣੀ ਫਿਰ ਮੇਰੇ ਚੱਲਦਾ ਯਾਰ।
ਚੱਲ ਚੱਲ ਵੜੀ ਰੇ। ਚੱਲ ਚੱਲ।
ਕੱਸ ਕੇ, ਕੱਸ ਕੇ, ਆ ਗਈ, ਆ ਗਈ ਰਾਣੀ। ਉਹ ਬਾਜੀ ਫੜਦੇ
ਛੱਡ।
Very good, very good. Davinder Singh ਬਲ ਬੱਲੋ ਭਾ ਦੂਜੀ ਗਾਂ ਵਾਸਤੇ ਉਤਰਿਆ ਹੋਇਆ ਹੈ,
ਮੋਰੇ ਪਛਾਣ ਕਰੀ।
ਦੂਜੀ ਗਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ। ਲਾਈਟ ਸਾਹਮਣੇ ਮਾਰੀ ਓਏ,
ਲੈ ਅੱਜ ਕੱਲ ਲੈ ਫੇਰ ਨਹੀਂ ਵੀ। ਖਲੋ ਜਾ ਕਰਮ ਵਾਲੀ, ਖਲੋ ਜਾ।
ਇੱਧਰ ਲੈ ਸਾਹਮਣੇ ਲਾਈਟ,
ਛੋਟਾ
ਸਾਹਮਣੇ ਲਾਈਟ ਲੈ ਰਹੀ ਮੁੜ ਕੇ।
ਫਟੋ ਡੰਡਾ ਦਬਕਾ ਨਾ ਮਾਰ, ਦਬਕਾ ਨਾ।
ਤਾਂ ਮੈਂ ਪਰੋਂ
ਜਾਂਦੇ ਜਾਂਦੇ ਪਰ ਆ ਪੌੜਾ ਜਿੱਥੇ ਕੈਰੀ ਚੜਾਉਣੀ ਆਪਾਂ।
ਰਵੀ ਇੱਥੇ ਲੈ, ਇੱਥੇ, ਇੱਧਰ, ਇੱਧਰ।
ਓਏ ਰੁਕ ਜਾ ਇੱਕ ਮਿੰਟ, ਹੌਸਲਾ ਰੱਖੇ ਮੇਰੇ।
ਉਹ ਡੰਡਾ ਖੋਲਦਾ।
ਸੋ ਸਲਾਮ ਹੈ ਇਸ ਵੀਰ ਨੂੰ,
ਵਾਲ ਦੇ ਦੇ ਉਤਰਾ ਖਿੱਚ ਕੇ ਪੂਰੂ ਖਿੱਚ ਦਿੱਤਾ ਮੈਨੂੰ ਮਾਰ।
ਔਰ ਬਿੱਟੂ ਦਾ ਵੀ ਬਹੁਤ ਵੱਡਾ ਉਪਰਾਲਾ ਹੈ।
ਇਹ ਇਹ ਹਾਂ, ਆ ਗਈ, ਆ ਗਈ
ਸੋ ਮਹਾਰਾਜ ਵੀਰਾਂ ਦੀ ਸੇਵਾ ਨੂੰ ਭਾਗ ਲਾਵੇ ਔਰ ਸੁੱਟਣ ਵਾਲੇ ਦਾ ਵੀ ਭਲਾ ਹੋਵੇ, ਜਿਹਨੇ ਇਹਨਾਂ ਨੂੰ ਕਣਕ ਖਾਂਦੀਆਂ ਨੂੰ ਧੱਕਾ ਦੇ ਕੇ ਜਿਹੜਾ ਵਾ ਨਹਿਰ ਦੇ ਵਿੱਚ ਸੁੱਟਿਆ, ਜਾਂ ਦੋਵੇਂ ਤਾਂ ਨਹੀਂ ਡਿੱਗ ਸਕਦੀਆਂ ਅਚਾਨਕ।
ਰੱਸਾ ਖਿੱਚ, ਰੱਸਾ ਰੱਸਾ
ਕਰ ਲਿਆ ਨਾ ਆ ਦੂਜਾ ਸੁੱਟੋ।
ਆਹੋ ਆ ਜਾ ਫਿਰ।
ਸੋ ਇਹ ਵੀਰ ਦੇ ਨੰਗੇ ਪੈਰ,
ਇਹ ਹਰ ਰਸਾ ਲਾਣਾ ਤੇ
ਖਿੱਚ ਕੇ ਰੱਖੋ, ਖਿੱਚ ਕੇ, ਖਿੱਚ ਕੇ ਰੱਖੋ।
ਆਹੋ, ਨਹੀਂ ਤੇ
ਸਕੂਟਰੀ ਪਿਛਾਵੀਂ ਅੱਗੇ ਮਾਧੂ ਮਰਾਨ ਨੂੰ ਆਖਿਆ ਸਕੂਟਰੀ ਭਾਵੇਂ ਧੱਕਾ ਮਾਰ ਕੇ ਵੀ ਸੁੱਟ ਦਿੰਦੀ।
ਰੁਕ ਜਾ, ਜਾ, ਜਾ।
ਪਾਸੇ ਕਰ ਲਾ ਸਕੂਟਰੀ, ਪਾਸੇ ਕਰ ਲਾ।
ਉਹ ਐ ਬਣੀ ਨਹੀਂ ਐ ਬਣੀ।
ਉਹ ਪੇਟੀ ਪਾ ਦੇ ਮੂੰਹ।
ਉਹ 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 ਕਿੱਦਾਂ ਪਊਗਾ?
ਚਾਨਣ ਜ਼ਰੂਰ ਕਰੀ, ਭਾਵੇਂ ਉਹ ਪਿੱਛੇ ਖੜੀ ਕਰਦੇ ਇੱਧਰ।
ਇਹ ਕਾਨੂੰ ਮਾਰੋ ਚੱਲ।
ਮਾਰ ਮਾਰ ਚਾਨਣ।
ਦੋ ਜਾਣੇ ਇਧਰੋਂ ਜਾਓ, ਦੋ ਜਾਣੇ ਉਧਰੋਂ ਜਾਓ।
ਆ ਬੱਲੋ ਦੇ ਕੱਪੜੇ ਫੜੀ ਮਾਰੇ ਵੀ ਆ ਜਿਹੜੇ।
ਕਿੱਥੇ ਆ,
ਆਵੇ ਆ ਪੈ ਗਿਆ ਕਰਲਾ ਲਾਗੇ। ਚੱਲ ਖਿੱਚਾ ਖਿੱਚਾ ਖਿੱਚੋ ਇਹਨੂੰ।
ਜੇ ਰੱਸਾ ਖਾ ਤੇ ਮੜ ਜਾ, ਖਿੱਚਾ ਥੱਲੇ ਪੈ ਆਵਾਂ ਤਾਂ ਆਵੇ ਤੂੰ ਆਖਣਾ
ਕਿੱਥੇ ਰੱਸਾ? ਆਵੇ ਕੱਢਦਾ ਇੱਕ ਮਿੰਟ ਮੈਂ, ਇੱਕੋ ਮਿੰਟ ਕੱਢਦਾ।
ਆ ਰੱਸਾ ਕੱਢ ਕੇ
ਉਹ ਬੰਦ ਕਿਉਂ ਕੀਤੀ ਆ?
ਓਏ ਆਵੇ ਭਰਾਵਾ ਕੱਢਦਾ ਵਾਂ, ਇੱਕੋ ਮਿੰਟ ਇੱਕੋ ਮਿੰਟ। ਉਹ ਨਹੀਂ ਵੱਜਦੀ ਮਾਮਾ, ਉਹ ਮੂੰਹ ਨੂੰ ਚੱਲ ਠੰਡ ਠੰਡ 'ਚ ਮਰਨ ਦਿਆਂ ਨੂੰ ਚੱਲ ਰੱਸਾ ਸੁੱਟਾਂ। ਸੋ ਵੀਰ ਪੂਰਾ ਠੰਡ ਠੰਡ ਦੇ ਵਿੱਚ ਗੜੋਚ ਹੋਇਆ ਹੈ,
ਚਲੋ ਲਿਆਓ।
ਫਿਰ ਵੀ ਵੇਖੋ ਹੌਸਲਾ ਦੇਖੋ, ਕਹਿੰਦਾ ਲਿਆਓ ਕੱਢੀਏ ਬਾਹਰ।
ਚਲੋ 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 ਚਲੋ, ਇਹ ਲੈ ਤੂੰ ਕੇ ਕੁਛ ਚਲੋ ਖਿੱਚੋ ਚਲੋ ਆ ਮਾਰੋਗੇ ਜ਼ੋਰ ਨਾਲ ਮਾਰ ਲੈਣ।
ਉਹ ਦੂਜੀ ਨੇ ਦੂਜੀ ਨੇ ਮਾਰਿਆ ਸੀ ਜ਼ੋਰ ਨਾਲ।
ਇਹਨੇ ਨਹੀਂ ਮਾਰਿਆ, ਇਹ ਏਦਾਂ ਧੁੱਕ ਲਿਆਉਣੀ ਪੈਣੀ ਓ।
ਚਲੋ ਮਾਰਦੀ ਉਹ ਸਿੱਧੀ ਹੋ ਲੈਂਦੇ,
ਇੱਕ ਮਿੰਟ ਤੂੰ
ਸਿੱਧੀ ਹੋ ਲੈਂਦੀ।
ਸਿੱਧੀ ਹੋ ਲੈਂਦੇ, ਸਿੱਧੀ ਹੋ ਲੈਂਦੇ, ਸਿੱਧੀ ਹੋ ਲੈਂਦੇ, ਸਿੱਧੀ ਹੋ ਲੈਂਦੇ।
ਧੌਣ ਮੱਟੀ ਢਿੱਲੀ ਛੱਡ, ਧੌਣ ਢਿੱਲੀ ਛੱਡ।
ਸਿੱਧੀ ਧੌਣ ਧੌਣ ਵੀ ਥੱਲੇ ਆ ਗਈ।
ਨਹੀਂ ਨਹੀਂ ਨਹੀਂ, ਥੱਲੇ ਨਹੀਂ।
ਖਿੱਚ ਕਰਾ ਇਹਨੂੰ
ਤਾਂ ਕਹਿੰਦੇ ਸੱਟ ਲੱਗ ਜਾਣਾ ਮੇਰਾ।
ਨਾ ਫੜ ਕਾ ਇੱਕ ਬਲਬ ਜਗਾ ਹੋਏ।
ਉਹ ਮਾਮਾ ਉਹ ਸਕੂਟਰੀ ਲਾ ਕੇ ਕਰਨ ਲੱਗਾ, ਇਹਨੇ ਕਿਹੜਾ ਬੜਾ ਬੜਾ
ਉਹ ਕਰ ਯਾਰ ਤੂੰ ਨਹੀਂ
ਇਹਨੇ ਕਿਹੜਾ ਕੀ ਬਣੂ ਦੱਸ।
ਕੱਢ ਦੇ ਯਾਰ ਤੂੰ ਇਹਦੇ ਉਹਨੂੰ ਮਾਰੋ ਇਹਨੂੰ।
ਵੀ ਵੇਖੋ ਹੌਲੀ ਵਾ ਮਾਰ ਕੱਢ ਰਹੇ ਮੁੜ ਕੇ। ਬਸ ਇਹ ਮਰਨਾ ਜੇ
ਇਹ ਵਾਲ ਵਾਲ ਬਚੀ ਹੂ,
ਕੀ ਜਾਵੇ ਪਰਾਂ ਭੈਣ ਦੀ
ਉਹ ਕਦੀ ਕਦੀ ਪੜਿਆ ਬਸ।
ਉਹ ਲੰਨ ਤੇਰੇ ਦੀ ਪਰਾਂ ਮਰ। ਉਹ ਤਾਰ ਵੀ ਖਾ ਕੁੜੀ ਨੂੰ ਲਾ ਕੇ ਧੱਕਾ।
ਗਾਂ ਪੁੱਠੀ ਹੋ ਗਈ ਯਾਰ।
ਉਹ ਨਹੀਂ ਨਹੀਂ ਉਤਰੀ ਹੋਈ ਆ।
ਸੋ
ਫੇਰਾ ਨਾਲ ਫੇਰ ਕੇ ਮਾਰੀ ਬਿੱਟੂ, ਜਦੋਂ ਲੱਗਿਆ ਪਰਾਂ ਨਾਲ ਫੇਰ ਦੇ, ਫੇਰਾ ਨਾਲ ਫੇਰ ਕੇ ਮਾਰੀ।
ਚਿੱਟੀ ਗਾਂ ਨੂੰ ਵੀ ਕੱਢ ਲਿਆ ਗਿਆ ਵਾ, ਲੇਕਿਨ ਠੰਡੇ ਪਾਣੀ ਦੇ ਵਿੱਚ ਜ਼ਿਆਦਾ ਹੁਸਨ ਕਾਰਨ ਬਹੁਤ ਜ਼ੋਰ ਲੱਗੇ ਨੇ ਚਿੱਟੀ ਨੂੰ ਵੀ। ਸੋ ਵੀਰਾਂ ਦੀ ਜਿਹੜੀ ਸੇਵਾ ਵਾ ਉਹ ਸਫਲ ਆ। ਆ ਫੜੀ ਸਰਦਾਰ ਜੀ, ਫੜਿਓ।
ਬਿੱਟੂ ਮਾੜੀਆਂ ਮਾੜੀਆਂ ਧਿਆਨ ਲੱਤਾਂ ਮਾਰਦੇ ਕਰਨੀ ਸੀ, ਉੱਠ ਜਾ, ਉੱਠ ਜਾ।
ਸੋ ਠੰਡੇ ਪਾਣੀ ਦੇ ਵਿੱਚ ਵੀਰ ਮਾਲਸ਼ ਕਰ ਰਿਹਾ ਹੈ, ਤੰਦਰੁਸਤ ਆ, ਅੱਗੋਂ ਮੂੰਹ ਨਹੀਂ ਆ ਵਿਖਾਇਆ ਜਾ ਸਕਦਾ ਹੈ। ਉੱਠ ਪੈਣਾ, ਉੱਠ ਪੈਣਾ, ਉੱਠ ਪੈਣਾ ਨੇ।
ਛੱਡ ਦੇ ਤੂੰ, ਚੱਲ ਉੱਠ।
ਹੁਣ ਪਰਾਂ ਦੇ ਵੀ ਮਾਂ ਹੋਈ ਏ।
ਵੈਰੀ ਗੁੱਡ,
ਨਹੀਂ ਡਿੱਗਦੀ, ਨਹੀਂ ਡਿੱਗਦੀ, ਨਹੀਂ ਡਿੱਗਦੀ।
Very good. ਇਹਦਾ ਹਾਥੀ ਵਾਲਾ ਕੰਮ ਨਾ ਉਹ ਬਣ ਜਿਹੜਾ ਆਂਦੇ ਸੀ ਬਿਨਾਂ ਰੱਸੀ ਤੋਂ ਹਾਥੀ ਬੜੀ
ਮਾੜਾ ਮੰਜੀ ਦੇ ਪਾਸੇ ਲਿਆ ਤੂੰ ਰੇਸ਼ਮ, ਮਾੜਾ ਛੱਡ ਦੇ।
ਆਇਆ ਆਇਆ ਲਾਗੇ ਖਲੋਇਆ ਜੇ।
ਚੱਲ
ਆਪੇ ਉੱਠ ਪੈਣਾ, ਰਹਿਣ ਦੋ ਉਹਨੂੰ। ਛੱਡੋ, ਨਾ ਨਾ ਤੰਗ ਨਾ ਕਰ ਉਹਨੂੰ, ਉਹਦੀ ਸਾਹ ਲੈ ਲਿਆ ਤੂੰ ਤਾਂ।
ਰੱਖਾ ਕਰ ਲੋ ਗੋਲ। ਰੇਸ਼ਮਾ, ਮੇਰੇ ਕੱਪੜੇ ਕਿੱਥੇ?
ਆ ਰਗੜਾ ਲੱਗ ਗਿਆ ਇਹਦੇ ਵੀ।
ਤੇ ਰਗੜੀ ਨਹੀਂ ਜਾਨ ਨਿਕਲਦੀ ਏ।
ਹੂੰ
ਆ ਚੱਪਲਾਂ ਤੇਰੀਆਂ
ਹੈ।
ਤੇ ਰਗੜੀ ਲੱਗਣੀ ਜਾਣੀ ਥੱਲੋਂ ਖਿੱਚੀ ਨਹਿਰ ਤੋਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਰਗੜਦੀ ਤੇ ਨਹੀਂ।
ਆਵੇ, ਤੇਰਾ ਪਜਾਮਾ
ਇਸ ਤਰ੍ਹਾਂ ਲੱਗਦੀ ਨਹੀਂ ਕਾਕਾ ਸੱਟਾਂ।
ਸੋ ਡਾਕਟਰ ਸੁੱਖ ਨਾਲ ਸੰਪਰਕ ਕੀਤਾ ਜਾਵੇ, ਇਹਨੂੰ ਮਲਮ ਪੱਟੀ ਕਰੇ ਵਿਚਾਰਾ ਆ ਕੇ।
ਆ ਰਵੀ ਜੀ।
ਹਾਂ ਕਰੂਗਾ।
ਆ ਮੇਰਾ ਫੋਨ ਫੜੀ ਮੜ ਗਿਆ ਤੇ ਮੇਰਾ ਲੋਅਰ
ਇਹ ਵੀ ਇੱਕ ਪੁੰਨ ਆ, ਇੱਕ ਸੇਵਾ ਏ। ਬਿੱਟੂ ਜੀ, ਡਾਕਟਰ ਸੁੱਖ ਨੂੰ ਫੋਨ ਲਾਇਓ, ਪੈਸੇ ਮੈਂ ਦੇ ਦੂੰਗਾ, ਤੁਹਾਡੇ ਕੋਲ ਨੰਬਰ ਹੈਗੇ ਆ।
ਇਹ ਤਾਂ ਮਾਮਾ
ਵਾਹ
ਉੱਠ।
ਚੱਲ ਚੱਲ ਉੱਠ ਨਾ, ਉੱਠ ਪਤਾ।
ਓ ਵੈਰੀ ਗੁੱਡ, ਉੱਠ ਪਈ, ਉੱਠ ਪਈ, ਵੈਰੀ ਗੁੱਡ।
ਮਲਾਉਣਾ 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 ਕਦੀ ਹੁਣ
ਐਨ ਕਰਦੇ ਬਿੱਟੂ ਪਾ।
ਉਹਨੂੰ ਮਾਰੇ ਹੈ ਕਦੇ।
ਸੋ ਮਹਾਰਾਜ ਕਿਰਪਾ ਕਰੇ, ਤੰਦਰੁਸਤ
ਚਲੋ ਆਜੋ ਓਏ,
ਆਜੋ ਆਜੋ, ਤੁਰੇ ਹੁਣ
ਗਾਵਾਂ ਨੇ।
ਆਇਓ। ਨਹੀਂ ਗੱਲ ਵੀ
ਆਜੋ।
ਰੋਜਾ ਪਰਾਂ ਦਾ ਲੀੜੇ ਤੇ ਲੱਭ
ਸੋ
ਕਿਹੜੇ
ਮੇਰੇ।
ਵੀਰ ਸਾਰੇ ਸੇਵਾ ਨਿਭਾ ਕੇ
ਗਾੜੀ ਆ।
ਸਕੂਟੀ ਰੱਖਿਆ ਨਾਲੇ।
ਜਿਹੜਾ ਵਾ ਵਾਪਸ ਪਰਤ ਰਹੇ ਨੇ। ਆ ਵਾ ਸਕੂਟਰੀ ਤੇ ਇੱਕ ਚੱਪਲ ਉੱਥੇ ਹੋਣੀ ਤੇਰੀ।
ਨਹੀਂ ਨਹੀਂ, ਲੋਰ ਹੀ ਇੱਕ ਹੋਰ।
ਇੱਕ ਆ ਇੱਥੇ ਸਕੂਟਰੀ ਤੇ, ਉਹ ਮਿਲ ਗਈ ਆ।
ਇਹ ਆਵੇ, ਲੱਭ ਕੇ ਦੂੰ।
ਹਾਂ,
ਉਹ ਇੱਥੇ ਕੋਈ ਇੱਥੇ
ਬਸ ਚੱਪਲਾਂ ਪਾ ਦਿਓ।
ਬਾ ਲੱਭ ਕੇ, ਲੱਭ ਕੇ, ਲੱਭ ਕੇ। ਚਲ ਆ ਬੇਟਾ।
ਚੱਲ ਗੁਰਦੇਵ।
ਚਲੋ ਜੀ।
ਇਹ ਲੈਟ ਨਹੀਂ ਜਾਂਦੀ ਨਾਲ ਨਾਲ।
ਸੋ ਧੰਨਵਾਦ ਵੀਰਾਂ ਦਾ, ਮਹਾਰਾਜ ਇਹਨਾਂ ਦੀ ਸੇਵਾ ਲੇਖੇ ਲਾਵੇ। ਬਹੁਤ ਵੱਡਾ ਉਪਰਾਲਾ ਕੀਤਾ ਵਾ। ਸੋ ਦਾਸ ਗੁਰਦੇਵ ਸਿੰਘ ਜੰਡੋਕੇ।